ਇੱਕ ਨੰਬਰ ਗੇੜਨਾ ਜਉਦਾ ਹੈ ਦੇਸ਼ ਇਲਾਕਾ ਦੇਸ਼ ਇਲਾਕਾ ਆਹੋ ਜਾਂਦੀ ਹੋਵੇ ਆਹੋ ਜਾਂਦੀ ਹੋਵੇ ਆਹ ਮੈਂ ਤੁਹਾਨੂੰ ਪਾਣਾ ਫਿਰ ਯਾਰ ਭੈ ਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਤੁਹਾਡਾ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਆ ਜਾਓ ਡੰਗੇ ਦੇ ਉੱਪਰੋਂ ਪਾਣੀ ਆਂੜਿਆ ਤਾਰਿਆ ਕੂੰਗੀ ਕੰੜਿਆ ਓਏ ਹਾਂ ਉਹ ਪਾਣੀ ਦੇ ਉੱਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਕੱਤਾ ਮੇਰਾ ਪਲ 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 ਬਲ ਪਲ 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 ਵਾਹਿਗੁਰੂ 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 ਉਹ ਬਾਬਾ ਖਵਾ ਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ ਬੋਏ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ 'ਚ ਵੀ ਆ ਮੀਓ ਬਣਾਵਾਂਗੇ ਇੱਥੇ ਬਣਾਉਣੇ ਥੱਲੇ ਪਾਣੀ ਥੱਲੇ ਦੇਖ ਥੱਲੇ ਦਾ ਕੀ ਮੌਲਾ ਹੈ ਨਕਸ਼ੇ ਵਾਲੀ ਗੰਧ ਤੇ ਪਣੀ ਜੜ ਗਿਆ ਨਕਸ਼ੇ ਵਾਲੀ ਦੇ ਓ ਮੈਂ ਆ ਗਾ ਬਾਲੇ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਖਿਸ਼ਿਆ ਜਾ ਪੱਥਾ ਟੇਕ ਬਾਬੇ ਦੇ ਵਿਆਹ ਪਰਸ਼ਾਦ ਮੜੇ ਜਾ ਪਰਸ਼ਾਦ ਲਿਆ ਪੱਥਾ ਟਗੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਏ ਓ ਪੈ ਰੋ ਦੇ ਹੋਵੇ ਇਹ ਤਾਂ ਆਟ ੜ ਜਣੀ ਓਏ ਇਹ ਦੀਵਾਰ ਉਹ ਸਾਡੇ ਕੋ ਮਸਾ ਟੇ ਕੋ ਮਸਾ ਟੇ ਕੋ ਮਸਾ ਟੇ ਕੋ ਬਾਬੇ ਦੇ ਇਹ ਕਸਮੀ ਕਰਾ ਨਾ ਪਾਣੀ ਜਾਏਗਾ ਨਾ ਤੇ ਲਗ